ਸਤਿ ਸ਼੍ਰੀ ਅਕਾਲ ਜੀ, I hope ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਨਿਊ ਵੀਡੀਓ ਦੇ ਵਿੱਚ। ਆਪਾਂ ਥੋੜ੍ਹਾ ਜਿਹਾ ਬਿਜ਼ੀ ਹੋਣ ਕਰਕੇ ਵੀਡੀਓ ਨਹੀਂ ਅਪਲੋਡ ਕਰ ਸਕੇ, ਤਾਂ ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਜੀ ਲੀਵਸ ਦੇ ਉੱਪਰ। ਆਪਾਂ ਜਿਹੜੇ ਹੈਗੇ ਡਿਫਰੈਂਟ ਕਾਈਂਡ ਦੇ ਲੀਵ ਬਣਾਵਾਂਗੇ। ਆਪਾਂ ਨੂੰ ਇੱਕ ਆਪਣੇ ਵਿਊਅਰ ਨੇ ਕਮੈਂਟ ਕੀਤਾ ਸੀ ਵੀ ਲੀਵ ਬਣਾਉਣ ਦੱਸੋ, ਤਾਂ ਆਪਾਂ ਅੱਜ ਵੀਡੀਓ ਲੈ ਕੇ ਆਏ ਹਾਂ। ਇਹਦੇ ਵਿੱਚ ਆਪਾਂ ਚਾਰ ਪ੍ਰਕਾਰ ਦੇ ਜਿਹੜੇ ਹੈਗੇ ਲੀਵ ਬਣਾਉਣੇ ਸਿੱਖਾਂਗੇ। ਬਹੁਤ ਹੀ ਈਜ਼ੀ ਹੈ। I hope ਤੁਹਾਨੂੰ ਪਸੰਦ ਆਊਗੀ ਵੀਡੀਓ, ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ, ਠੀਕ ਹੈ ਜੀ। ਤੇ ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤਾਂ ਆਪਾਂ ਸਟਾਰਟ ਕਰਦੇ ਹਾਂ ਫਰਸਟ ਲੀਫ ਤੋਂ। ਤਾਂ ਤੁਸੀਂ ਦੇਖ ਸਕਦੇ ਹੋ ਆਪਾਂ ਡਰਾਅ ਕਰ ਰੱਖਿਆ ਹੈਗਾ, ਤਾਂ ਇੱਧਰੋਂ ਆਪਾਂ ਜਿਹੜਾ ਉੱਪਰੋਂ ਬਿਲਕੁਲ, ਠੀਕ ਹੈ, ਨੁਕੀਲੀ ਜਗ੍ਹਾ ਬਣੀ ਹੋਈ ਹੈ ਜਿਹੜੀ ਆਪਾਂ ਲੀਫ ਦੀ ਬਣਾਈ ਹੈ, ਉਧਰੋਂ ਆਪਾਂ ਸੂਈ ਨੂੰ ਕੱਢਣਾ ਹੈ, ਠੀਕ ਹੈ ਜੀ, ਇਸ ਤਰੀਕੇ ਨਾਲ। Then ਆਪਾਂ ਸੈਂਟਰ 'ਚ, ਬਿਲਕੁਲ ਸੈਂਟਰ 'ਚ ਨਹੀਂ, ਥੋੜ੍ਹਾ ਜਿਹਾ ਬਸ ਜਿਹੜਾ ਹੈਗਾ ਆਪਾਂ ਇੱਕ ਲਾਈਨ ਡਰਾਅ ਕਰ ਲੈਣੀ ਹੈ ਪਹਿਲਾਂ ਵਿੱਚ, ਤੇ ਉਸੇ ਲਾਈਨ ਦੇ ਉੱਪਰ ਹੀ ਆਪਾਂ ਥੋੜ੍ਹਾ ਜਿਹਾ ਸੈਂਟਰ ਤੋਂ ਉੱਪਰ ਕਰਕੇ ਨੀਚੇ ਲੈ ਜਾਂਗੇ ਆਪਾਂ ਸੂਈ ਨੂੰ, ਠੀਕ ਹੈ, ਇਸ ਤਰੀਕੇ ਨਾਲ। Then ਆਪਾਂ ਉੱਪਰੋਂ ਜਿੱਥੋਂ ਆਪਾਂ ਬਿਲਕੁਲ ਕੋਨੇ ਤੋਂ ਉੱਪਰੋਂ ਉਹਦੇ ਨਾਲ ਹੀ, ਬਿਲਕੁਲ ਨਾਲ ਹੀ, ਜ਼ਿਆਦਾ ਗੈਪ ਵੀ ਨਹੀਂ ਪਾਉਣਾ, ਉੱਥੋਂ ਸੂਈ ਨੂੰ ਕੱਢਣਾ। Then ਆਪਾਂ ਵਿਚਾਲੇ, ਠੀਕ ਹੈ, ਸੈਂਟਰ 'ਚ ਜਿੱਥੇ ਲਾਈਨ ਆਪਾਂ ਡਰਾਅ ਕੀਤੀ ਹੋਈ ਹੈ, ਤਾਂ ਪਹਿਲਾਂ ਵਾਲਾ ਆਪਾਂ ਜਿੱਥੇ ਸੂਈ ਨੂੰ ਨੀਚੇ ਲੈ ਕੇ ਸੀ ਉਹਦੇ ਬਿਲਕੁਲ ਨੀਚੇ, ਠੀਕ ਹੈ, ਨਾਲ ਹੀ ਬਿਲਕੁਲ ਨੀਚੇ ਸੂਈ ਨੂੰ ਲੈ ਜਾਣਾ। ਉਸੇ ਤਰੀਕੇ ਨਾਲ ਆਪਾਂ ਦੂਸਰੀ ਸਾਈਡ ਤੋਂ ਸੂਈ ਨੂੰ ਕੱਢਣਾ, ਜਿਵੇਂ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਇਸ ਤਰੀਕੇ ਨਾਲ। Then ਫੇਰ ਆਪਾਂ ਉਵੇਂ ਬਿਲਕੁਲ ਨੀਚੇ, ਠੀਕ ਹੈ, ਪਹਿਲਾਂ ਵਾਲਾ ਆਪਾਂ ਜੋ ਟਾਂਕਾ ਲਿਆ ਸੀ ਉਹਦੇ ਨੀਚੇ ਲੈ ਕੇ ਜਾਣਾ ਸੂਈ ਨੂੰ, ਠੀਕ ਹੈ, ਇਸ ਤਰੀਕੇ ਨਾਲ। ਤਾਂ ਇੱਦਾਂ ਹੀ ਆਪਾਂ ਕਰਨਾ। ਤੇ ਮੈਂ ਉੱਧਰੋਂ ਆਪਣੇ ਨਾਲ ਹੀ ਦੂਸਰੀ ਸਾਈਡ ਤੋਂ ਸੂਈ ਨੂੰ ਕੱਢ ਲਿਆ। ਤੁਸੀਂ ਵੀ ਇਸ ਤਰੀਕੇ ਨਾਲ ਕਰ ਸਕਦੇ ਹੋ। ਆਪਾਂ ਨਾਲ ਨਾਲ ਇਕੱਠੇ ਹੀ ਚੱਕਦੇ ਜਾਵਾਂਗੇ। ਇੱਧਰ ਦੇਖੋ, ਸੈਂਟਰ 'ਚ ਨੀਚੇ ਗਈ ਸੂਈ ਤੇ ਦੂਸਰੀ ਸਾਈਡ ਤੋਂ ਆਪਾਂ ਉੱਪਰ ਕੱਢ ਲਈ, ਠੀਕ ਹੈ। ਤੁਸੀਂ ਇੱਦਾਂ ਵੀ ਕਰ ਸਕਦੇ ਹੋ ਤੇ ਇਕੱਲਾ ਇਕੱਲਾ ਜਿਹੜਾ ਹੈਗਾ ਸੂਈ ਨੂੰ ਨੀਚੇ ਲਿਜਾ ਕੇ ਫਿਰ ਦੂਸਰੀ ਸਾਈਡ ਤੋਂ ਉੱਦਾਂ ਵੀ ਕਰ ਸਕਦੇ ਹੋ। ਇਸ ਤਰੀਕੇ ਨਾਲ ਬਿਲਕੁਲ ਨਾਲ ਨਾਲ ਹੀ ਆਪਾਂ ਜਿਹੜਾ ਹੈਗਾ ਸੂਈ ਨੂੰ ਕੱਢਣਾ, ਤਾਂ ਜੋ ਇਹਦੇ ਵਿੱਚ ਕੋਈ ਗੈਪ ਨਾ ਰਵੇ ਤੇ ਫਿਨਿਸ਼ਿੰਗ ਬਹੁਤ ਹੀ ਸੋਹਣੀ ਬਣ ਕੇ ਰੈਡੀ ਹੋਵੇਗਾ ਆਪਣਾ ਲੀਫ ਜਿਹੜਾ। ਤਾਂ ਇਸ ਤਰੀਕੇ ਨਾਲ ਤੁਸੀਂ ਇਹਨੂੰ ਬਣਾ ਸਕਦੇ ਹੋ, ਠੀਕ ਹੈ ਜੀ। ਇੱਦਾਂ ਨਾਲ ਨਾਲ ਹੀ ਆਪਾਂ ਜਿਹੜਾ ਹੈਗਾ ਇਹਨੂੰ ਸੂਈ ਨੂੰ ਲੈ ਕੇ ਜਾਣਾ ਹੈ, ਜੋ ਆਪਾਂ ਪਹਿਲਾਂ ਟਾਂਕਾ ਲਾਇਆ ਉਹਦੇ ਨਾਲ ਨਾਲ ਹੀ ਚੱਕੀ ਜਾਣਾ, ਠੀਕ ਹੈ। ਇਸ ਤਰੀਕੇ ਨਾਲ ਫਿਨਿਸ਼ਿੰਗ ਬਹੁਤ ਸੋਹਣੀ ਆਉਂਦੀ ਹੈ।
ਤੁਸੀਂ ਵੀਡੀਓ 'ਚ ਦੇਖ ਹੀ ਸਕਦੇ ਹੋ। ਵੀਡੀਓ ਪਸੰਦ ਆਈ ਤਾਂ ਲਾਈਕ ਜ਼ਰੂਰ ਕਰਿਓ, ਸ਼ੇਅਰ ਕਰਿਓ ਅਤੇ ਕਮੈਂਟ ਕਰਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਅਤੇ ਕਿਹੜਾ ਲੀਫ ਜਿਹੜਾ ਹੈ ਤੁਹਾਨੂੰ ਈਜ਼ੀ ਲੱਗਿਆ ਅਤੇ ਤੁਸੀਂ ਜਲਦੀ ਹੀ ਸਿੱਖ ਗਏ। ਤੁਸੀਂ ਜੋ ਵੀ ਨਵੀਂ ਚੀਜ਼ ਸਿੱਖਣਾ ਚਾਹੁੰਦੇ ਹੋ ਉਹਦੇ ਰਿਗਾਰਡਿੰਗ ਕਮੈਂਟ ਜ਼ਰੂਰ ਕਰਿਓ। ਜਿਵੇਂ ਹੁਣ ਆਪਾਂ ਨੂੰ ਇੱਕ ਭੈਣ ਨੇ ਮੈਸੇਜ ਕੀਤਾ ਸੀ ਕਮੈਂਟ 'ਚ ਵੀ ਲੀਫ ਬਣਾਉਣਾ ਦੱਸੋ, ਤਾਂ ਆਪਾਂ ਉਹਨਾਂ ਦੀ ਡਿਮਾਂਡ 'ਤੇ ਲੀਫ ਦੀ ਵੀਡੀਓ ਲੈ ਕੇ ਆਏ ਹਾਂ। ਜੇਕਰ ਤੁਸੀਂ ਬਿਲਕੁਲ ਬਿਗਨਰ ਹੋ, ਠੀਕ ਹੈ, ਸਟਾਰਟਿੰਗ ਤੋਂ ਸਿੱਖਣਾ ਚਾਹੁੰਦੇ ਹੋ, ਤਾਂ ਤੁਸੀਂ ਆਪਣੇ ਚੈਨਲ 'ਤੇ ਪਲੇਲਿਸਟ 'ਚ ਜਾ ਕੇ ਬਿਗਨਰ ਵਾਲੀਆਂ ਕਲਾਸਿਸ ਤੋਂ ਤੁਸੀਂ ਵੀਡੀਓ ਦੇਖ ਕੇ ਸਿੱਖ ਸਕਦੇ ਹੋ। ਆਪਾਂ ਕੋਸ਼ਿਸ਼ ਕੀਤੀ ਹੈ ਵੀ ਵਧੀਆ ਤਰੀਕੇ ਨਾਲ ਦੱਸਿਆ ਜਾਵੇ। I hope ਤੁਹਾਨੂੰ ਪਸੰਦ ਆਉਣਗੀਆਂ ਵੀਡੀਓਜ਼ ਅਤੇ ਤੁਹਾਡੇ ਲਈ ਯੂਜ਼ਫੁਲ ਰਹਿਣਗੀਆਂ। ਰਿਵਿਊ ਜ਼ਰੂਰ ਦਿਆ ਕਰੋ ਵੀ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਇਹਦੇ ਨਾਲ ਆਪਾਂ ਨੂੰ ਮੋਟੀਵੇਸ਼ਨ ਮਿਲਦੀ ਹੈ ਅਤੇ ਆਪਾਂ ਫਿਰ ਹੋਰ ਵੀਡੀਓਜ਼ ਲੈ ਕੇ ਆਉਂਦੇ ਹਾਂ। ਠੀਕ ਹੈ ਜੀ। ਅਤੇ ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ, ਇੱਦਾਂ ਆਪਾਂ ਐਂਡ ਕਰਨਾ, ਠੀਕ ਹੈ। ਇਹ ਆਪਣਾ ਹੁਣ ਲਾਸਟ ਵਾਲਾ ਹੀ ਹੋ ਗਿਆ। ਤੁਸੀਂ ਦੇਖ ਸਕਦੇ ਹੋ ਵੀਡੀਓ 'ਚ ਫਿਨਿਸ਼ਿੰਗ ਕਿੰਨੀ ਸੋਹਣੀ ਹੋਈ ਹੈ। ਠੀਕ ਹੈ, ਦੇਖ ਸਕਦੇ ਹੋ ਤੁਸੀਂ, ਬਿਲਕੁਲ ਵੀ ਨਹੀਂ ਪਤਾ ਲੱਗੇਗਾ ਵੀ ਮਸ਼ੀਨ ਨਾਲ ਕੱਢਿਆ ਹੋਇਆ ਜਾਂ ਹੱਥ ਨਾਲ ਕੱਢਿਆ ਹੋਇਆ। ਬਹੁਤ ਹੀ ਜ਼ਿਆਦਾ ਸੋਹਣੀ ਫਿਨਿਸ਼ਿੰਗ ਆਉਂਦੀ ਹੈ। ਠੀਕ ਹੈ ਜੀ। Then ਆਪਾਂ ਸਿੱਖਾਂਗੇ ਜੀ ਨੈਕਸਟ। ਇਹ ਆਪਣੀ ਸੈਕਿੰਡ ਲੀਫ ਹੈ। ਠੀਕ ਹੈ, ਉਸੇ ਤਰੀਕੇ ਨਾਲ ਹੀ ਆਪਾਂ ਬਿਲਕੁਲ ਉੱਪਰੋਂ ਕਿਨਾਰੇ ਤੋਂ ਸੂਈ ਨੂੰ ਕੱਢਣਾ, ਠੀਕ ਹੈ, ਇਸ ਤਰੀਕੇ ਨਾਲ। ਠੀਕ ਹੈ, then ਆਪਾਂ ਉੱਦਾਂ ਹੀ ਲਾਈਨ ਡਰੋ ਕੀਤੀ ਹੋਈ ਹੈ ਸੈਂਟਰ ਕਰਨ ਦੇ ਲਈ, ਤਾਂ ਸੈਂਟਰ 'ਚ ਵੀ ਆਪਾਂ ਨੀਚੇ ਜਿਹੜੀ ਹੈਗੀ ਸੂਈ ਲੈ ਕੇ ਜਾਣੀ ਹੈ ਅਤੇ ਇੱਧਰੋਂ ਨਾਲੋਂ ਹੀ ਕੱਢਣੀ ਹੈ। ਠੀਕ ਹੈ, ਉਹ ਤਾਂ ਜਿਵੇਂ ਆਪਾਂ ਪਹਿਲਾਂ ਵਾਲੀ ਲੀਫ ਦੇ ਵਿੱਚ ਥੋੜ੍ਹਾ ਜਿਹਾ ਨੀਚੇ ਨੂੰ ਆਪਾਂ ਲੈ ਕੇ ਗਏ ਸੀ, ਇਹਦਾ ਬਸ ਥੋੜ੍ਹਾ ਜਿਹਾ ਹੀ ਆਪਾਂ ਨੀਚੇ ਨੂੰ ਲੈ ਕੇ ਜਾਣਾ ਥਰੈਡ, ਅਤੇ ਇਸ ਤਰੀਕੇ ਨਾਲ ਆਪਾਂ ਦੂਸਰੀ ਸਾਈਡ ਤੋਂ ਕੱਢ ਲੈਣਾ। ਠੀਕ ਹੈ, ਤੇ ਦੂਸਰੀ ਸਾਈਡ ਤੋਂ, ਠੀਕ ਹੈ, ਹੁਣ ਇੱਧਰੋਂ ਆਪਾਂ ਧਾਗੇ ਨੂੰ ਇੱਧਰ ਉੱਪਰ ਹੀ ਰੱਖਣਾ, ਨੀਚੇ ਨਹੀਂ ਸੂਈ ਨੂੰ ਪਹਿਲਾਂ ਲੈ ਕੇ ਜਾਣਾ। ਹੁਣ ਉਧਰ ਦੂਸਰੀ ਸਾਈਡ ਹੈ ਜਿਹੜਾ ਪਹਿਲਾਂ ਜਿਹੜਾ ਆਪਾਂ ਪਹਿਲਾਂ ਟਾਂਕਾ ਲਾਇਆ, ਠੀਕ ਹੈ, ਉਹਦੀ ਦੂਸਰੀ ਸਾਈਡ Then ਆਪਾਂ ਨੀਚੋਂ ਇੱਧਰੋਂ ਵਿਚਾਲੋਂ ਸੂਈ ਕੱਢ ਲੈਣੀ ਹੈ, ਠੀਕ ਹੈ। ਇਸ ਤਰੀਕੇ ਨਾਲ ਇਹ ਆਪਣਾ ਇੱਕ ਟਾਂਕਾ ਬਣ ਗਿਆ, ਠੀਕ ਹੈ ਜੀ। ਇਸੇ ਹੁਣ ਆਪਾਂ ਇਹਨੂੰ ਨੀਚੇ ਲੈ ਜਾਵਾਂਗੇ ਸੂਈ ਨੂੰ। ਹੁਣ ਅੱਜ ਜਿਹੜਾ ਆਪਾਂ ਇੱਕ ਟਾਂਕਾ ਪਾਇਆ ਉਹਨੂੰ ਆਪਾਂ ਫਿਕਸ ਵੀ ਕਰਨਾ, ਠੀਕ ਹੈ। ਤਾਂ ਉਹਦੇ ਉੱਪਰੋਂ ਦੀ ਆਪਾਂ ਧਾਗੇ ਨੂੰ ਨੀਚੇ ਲੈ ਜਾਵਾਂਗੇ, ਠੀਕ ਹੈ ਜੀ। ਹੁਣ ਇੱਧਰੋਂ ਆਪਾਂ ਇੱਕ ਸਾਈਡ ਜਿੱਧਰੋਂ ਹੁਣ ਪਹਿਲਾਂ ਚੱਕਿਆ ਸੀ ਉੱਧਰੋਂ ਹੀ ਕੱਢ ਲਿਆ, ਨਾਲੋਂ ਹੀ ਬਿਲਕੁਲ ਨਾਲੋਂ ਹੀ ਚੱਕਦੇ ਜਾਣਾ ਆਪਾਂ ਨੇ, ਠੀਕ ਹੈ। ਹੁਣ ਦੂਸਰੀ ਸਾਈਡ ਬਿਲਕੁਲ ਨਾਲ ਹੀ, ਠੀਕ ਹੈ, ਨੀਚੇ ਲੈ ਗਏ। ਹੁਣ ਧਾਗੇ ਨੂੰ ਇੱਧਰ ਆਪਾਂ ਇੱਦਾਂ ਰੱਖਣਾ, ਠੀਕ ਹੈ। ਫਿਰ ਆਪਾਂ ਹੁਣ ਨੀਚੇ ਜਿੱਥੇ ਉਹ ਪਹਿਲਾਂ ਆਪਾਂ ਫਿਕਸ ਕੀਤਾ ਸੀ ਪਹਿਲਾਂ ਵਾਲੇ ਟਾਂਕੇ ਨੂੰ, ਉਹਦੇ ਨਾਲ ਹੀ ਕੱਢ ਲੈਣੀ ਸੂਈ ਇਸ ਤਰੀਕੇ ਨਾਲ। ਇਹ ਆਪਣਾ ਸੈਕਿੰਡ, ਠੀਕ ਹੈ। ਇਸੇ ਤਰੀਕੇ ਨਾਲ ਹੁਣ ਇਹਨੂੰ ਵੀ ਨੀਚੇ ਆਪਾਂ ਫਿਕਸ ਕਰ ਦਾਂਗੇ ਇਹਦੇ ਉੱਪਰੋਂ ਦੀ। ਤਾਂ ਆਪਾਂ ਹੁਣ ਇਸ ਤਰੀਕੇ ਨਾਲ ਜਦੋਂ ਤੁਸੀਂ ਐਕਸਪਰਟ ਹੋ ਜਾਓਗੇ ਤਾਂ ਤੁਸੀਂ ਇਸ ਤਰੀਕੇ ਨਾਲ ਵੀ ਕੱਢ ਸਕਦੇ ਹੋ, ਠੀਕ ਹੈ। ਇੱਧਰੋਂ ਬਿਲਕੁਲ ਨਾਲ ਹੀ ਕੱਢਦੇ ਜਾਣਾ, ਠੀਕ ਹੈ ਜੀ, ਇਸ ਤਰੀਕੇ ਨਾਲ। ਦੇਖੋ ਇੱਧਰੋਂ ਇਸ ਤਰੀਕੇ ਨਾਲ ਸੂਈ ਨੂੰ ਕੱਢਿਆ, ਫਿਰ ਆਪਾਂ ਧਾਗੇ ਨੂੰ ਇੱਧਰੋਂ ਆਪਾਂ ਓਪਨ ਹੀ ਇੱਦਾਂ ਰੱਖ ਲਿਆ, then ਦੂਸਰੀ ਸਾਈਡ ਤੋਂ ਆਪਾਂ ਸੈਂਟਰ 'ਚ ਲੈ ਆਏ ਸੂਈ ਨੂੰ, ਠੀਕ ਹੈ। ਇਸ ਤਰੀਕੇ ਨਾਲ ਇੱਦਾਂ ਹੀ ਆਪਣਾ ਲੀਫ ਬਣਦਾ ਜਾਊਗਾ, ਠੀਕ ਹੈ। ਬਹੁਤ ਹੀ ਸੌਖਾ ਹੈ, ਆਪਾਂ ਇਹ ਦੇਖਣ ਨਾਲ ਨਹੀਂ ਆਪਾਂ ਨੂੰ ਆਏਗਾ। ਜੇਕਰ ਤੁਸੀਂ ਵਾਕਈ ਸਿੱਖਣਾ ਚਾਹੁੰਦੇ ਹੋ ਤਾਂ ਤੁਸੀਂ ਇਹਦੀ ਪ੍ਰੈਕਟਿਸ ਜ਼ਰੂਰ ਕਰਿਆ ਕਰੋ, ਠੀਕ ਹੈ। ਜਿੰਨੀ ਜ਼ਿਆਦਾ ਪ੍ਰੈਕਟਿਸ ਕਰੋਗੇ ਓਨਾ ਤੁਹਾਡਾ ਹੱਥ ਜ਼ਿਆਦਾ ਚੱਲੇਗਾ, ਸਫਾਈ ਜ਼ਿਆਦਾ ਆਵੇਗੀ, ਠੀਕ ਹੈ। ਤਾਂ ਤੁਸੀਂ ਜਲਦੀ ਸਿੱਖ ਸਕੋਗੇ, ਠੀਕ ਹੈ। ਫਿਨਿਸ਼ਿੰਗ ਵਧੀਆ ਹੋਣੀ ਚਾਹੀਦੀ ਹੈ ਆਪਣੇ ਕੰਮ ਦੀ, ਹੋਰ ਤਾਂ ਕੁਝ ਨਹੀਂ ਹੁੰਦਾ। ਫਿਨਿਸ਼ਿੰਗ ਨਾ ਵਧੀਆ ਹੋਊਗੀ ਤਾਂ ਫਿਰ ਉਸ ਕੰਮ ਦਾ ਕੀਤੇ ਦਾ ਵੀ ਕੋਈ ਫਾਇਦਾ ਨਹੀਂ। ਜੇਕਰ ਤੁਸੀਂ ਸਿੱਖਣ ਹੀ ਲੱਗੇ ਹੋ ਤਾਂ ਉਹਦੀ ਪ੍ਰੈਕਟਿਸ ਜ਼ਰੂਰ ਕਰਿਆ ਕਰੋ, ਠੀਕ ਹੈ। ਤਾਂ ਹੋ ਸਕੇ ਤਾਂ ਤੁਸੀਂ ਮੈਨੂੰ ਵੀ ਤੁਸੀਂ Instagram 'ਤੇ ਸ਼ੇਅਰ ਕਰ ਸਕਦੇ ਹੋ ਤੁਹਾਡੀ ਪੋਸਟ, ਵਰਕ ਜੋ ਵੀ ਤੁਸੀਂ ਕਰਦੇ ਹੋ ਟਰਾਈ ਮੇਰੀ ਵੀਡੀਓ ਦੇਖ ਕੇ, ਤਾਂ ਆਪਾਂ ਅਪਲੋਡ ਕਰ ਦਿਆ ਕਰਾਂਗੇ ਕਮਿਊਨਿਟੀ ਦੇ ਵਿੱਚ, ਠੀਕ ਹੈ। ਤੁਸੀਂ ਜ਼ਰੂਰ ਸ਼ੇਅਰ ਕਰਿਓ, ਠੀਕ ਹੈ, ਅਤੇ ਆਪਣਾ ਰਿਵਿਊ ਜ਼ਰੂਰ ਦਿਓ। ਇਸ ਤਰੀਕੇ ਨਾਲ ਹੀ ਆਪਾਂ ਇਹਨੂੰ ਕੰਪਲੀਟ ਕਰਦੇ ਜਾਣਾ, ਠੀਕ ਹੈ ਜੀ।
ਇਹਦੇ ਹੁਣ ਸੈਂਟਰ 'ਚ ਜਿਹੜੀ ਪੱਤੀ ਬਣੂਗੀ ਆਪਣੀ, ਇਹਦੇ ਸੈਂਟਰ 'ਚ ਤੁਸੀਂ ਦੇਖ ਸਕਦੇ ਹੋ ਥੋੜ੍ਹਾ ਜਿਹਾ ਡਿਫਰੈਂਟ ਡਿਜ਼ਾਈਨ ਬਣਦਾ ਜਾਏਗਾ, ਠੀਕ ਹੈ। ਪਹਿਲਾਂ ਵਾਲੀ ਜਿਹੜੀ ਆਪਾਂ ਪੱਤੀ ਬਣਾਈ ਹੈ ਉਹਦੇ ਵਿੱਚ ਅਲੱਗ ਲੁੱਕ ਆਉਂਦੀ ਹੈ ਉਹਦੀ, ਇਹਦੀ ਲੁੱਕ ਅਲੱਗ ਆਏਗੀ, ਠੀਕ ਹੈ। ਤੇ ਤੁਸੀਂ ਟਰਾਈ ਕਰਿਓ ਵਿੱਚ ਗੈਪ ਨਾ ਹੋਵੇ, ਜੋ ਵੀ ਆਪਾਂ ਟਾਂਕਾ ਚੱਕਦੇ ਹਾਂ ਗੈਪ ਦੇ ਨਾਲ ਕੀ ਹੁੰਦਾ, ਫਿਨਿਸ਼ਿੰਗ ਨਹੀਂ ਸਹੀ ਆਉਂਦੀ, ਠੀਕ ਹੈ। ਇਸ ਤਰੀਕੇ ਨਾਲ ਆਪਣਾ ਇਹ ਜਿਹੜਾ ਲੀਫ, ਸੈਕਿੰਡ ਲੀਫ ਆਪਾਂ ਬਣਾਇਆ, ਇਹ ਆਪਣਾ ਫਿਨਿਸ਼ ਹੋ ਗਿਆ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ ਬਹੁਤ ਹੀ ਸੋਹਣਾ ਬਣ ਕੇ ਰੈਡੀ ਹੋਇਆ। ਹੁਣ ਆਪਾਂ ਬਣਾਵਾਂਗੇ ਜੀ ਥਰਡ, ਤੀਸਰੀ ਪੱਤੀ। ਸੇਮ ਹੀ ਉੱਪਰੋਂ ਆਪਾਂ ਕੋਨੇ ਤੋਂ ਸੂਈ ਨੂੰ ਕੱਢਣਾ, ਠੀਕ ਹੈ। ਉਸੇ ਤਰੀਕੇ ਨਾਲ ਹੀ ਸੈਂਟਰ 'ਚੋਂ, ਠੀਕ ਹੈ, ਸੂਈ ਨੂੰ ਲੈ ਕੇ ਜਾਵਾਂਗੇ, ਠੀਕ ਹੈ। ਜ਼ਿਆਦਾ ਆਪਾਂ ਨੀਚੇ ਵੀ ਨਹੀਂ ਲੈ ਕੇ ਜਾਣਾ। ਅਤੇ ਇਸ ਤਰੀਕੇ ਨਾਲ ਆਪਾਂ ਇੱਧਰੋਂ ਉੱਪਰੋਂ ਸਾਈਡ ਤੋਂ ਸੂਈ ਨੂੰ ਕੱਢ ਲੈਣਾ, ਠੀਕ ਹੈ। ਸਾਈਡ ਤੋਂ ਕੱਢਿਆ ਤਾਂ ਆਪਾਂ ਥੋੜ੍ਹੇ ਜਿਹੇ ਤਿਰਛੇ 'ਚ, ਠੀਕ ਹੈ, ਜਿੱਥੋਂ ਆਪਾਂ ਪਹਿਲਾਂ ਜਿਹੜੀ ਪਹਿਲਾਂ ਪਹਿਲਾਂ ਵਾਲਾ ਟਾਂਕਾ ਲਾਇਆ ਉਹਦੇ ਬਿਲਕੁਲ ਸੇਧ ਜੀ ਨੂੰ ਆਪਾਂ ਨੇ ਉੱਥੇ ਲੈ ਆਉਣਾ ਸੂਈ ਨੂੰ, ਜਿਵੇਂ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਹੁਣ ਉਸੇ ਤਰੀਕੇ ਨਾਲ ਦੂਸਰੀ ਸਾਈਡ ਤੋਂ ਉੱਪਰੋਂ ਆਪਾਂ ਕੱਢਿਆ ਸੂਈ ਨੂੰ ਨੀਚੇ, ਠੀਕ ਹੈ, ਦੂਸਰੀ ਸਾਈਡ 'ਤੇ ਇੱਧਰੋਂ ਪਹਿਲੇ ਵਾਲੀ ਸਾਈਡ 'ਤੇ ਉੱਧਰ ਆ, ਠੀਕ ਹੈ ਜੀ। ਤਾਂ ਹੁਣ ਇੱਧਰੋਂ ਪਹਿਲੇ ਵਾਲੀ ਸਾਈਡ ਤੋਂ ਆਪਾਂ ਉੱਪਰੋਂ ਨਾਲੋਂ ਹੀ ਕੱਢਣਾ, then ਦੂਸਰੀ ਸਾਈਡ ਤਿਰਛੇ 'ਚ ਨੀਚੇ ਲੈ ਕੇ ਜਾਣੀ ਸੂਈ, ਬਿਲਕੁਲ ਨਾਲ ਹੀ ਕੋਸ਼ਿਸ਼ ਕਰੋ ਵੀ ਨਾਲ ਹੀ ਆਪਾਂ ਇੱਧਰੋਂ ਆਪਾਂ ਲੈ ਕੇ ਜਾਈਏ, ਨਾਲ ਹੀ ਇਹਨੂੰ ਨੀਚੇ ਲੈ ਕੇ ਜਾਣਾ, ਠੀਕ ਹੈ। ਹੁਣ ਆਪਾਂ ਇੱਧਰਲੀ ਸਾਈਡ ਤੋਂ ਇੱਧਰੋਂ ਬਿਲਕੁਲ ਨਾਲ ਹੀ ਜਿਹੜਾ ਪਹਿਲਾਂ ਵਾਲਾ ਟਾਂਕਾ ਉਹਦੇ ਨਾਲੋਂ ਹੀ ਲੈਣਾ ਅਤੇ ਇੱਧਰਲੇ ਦੇ ਨਾਲ ਹੀ ਨੀਚੇ ਸੂਈ ਲੈ ਜਾਣੀ ਹੈ। ਸੇਮ ਰਿਪੀਟ ਕਰਾਂਗੇ ਪੈਟਰਨ ਨੂੰ, ਉੱਪਰੋਂ ਨਾਲੋਂ, ਠੀਕ ਹੈ, ਇੱਧਰੋਂ ਨੀਚੇ, ਜਦੋਂ ਨੀਚੇ ਸੂਈ ਲੈ ਕੇ ਜਾਣੀ ਹੈ ਉੱਧਰੋਂ ਵੀ ਨਾਲ ਹੀ ਬਿਲਕੁਲ ਇੱਧਰੋਂ ਤਿਰਛੇ 'ਚ ਨੀਚੇ ਸੂਈ ਜਾਊਗੀ, ਠੀਕ ਹੈ। ਫਿਰ ਦੂਸਰੀ ਸਾਈਡ ਤੋਂ ਉੱਪਰੋਂ ਇੱਧਰੋਂ ਨੀਚੇ ਇਸ ਤਰੀਕੇ ਨਾਲ।
ਇਹਨੂੰ ਆਪਾਂ ਕੰਪਲੀਟ ਕਰ ਲਾਂਗੇ, ਠੀਕ ਹੈ। ਸੇਮ ਹੀ ਬਸ ਆਪਾਂ ਕਰਦੇ ਜਾਣਾ ਨਾਲ ਨਾਲ, ਉੱਧਰੋਂ ਆਪਾਂ ਨਾਲੋਂ ਚੱਕਦੇ ਜਾਣਾ, ਕੱਢਦੇ ਜਾਣਾ ਸੂਈ ਨੂੰ, ਸੋਰੀ, then ਦੂਸਰੀ ਸਾਈਡ 'ਤੇ ਨਾਲ ਹੀ ਆਪਾਂ ਨੀਚੇ ਲੈ ਕੇ ਜਾਣਾ, ਠੀਕ ਹੈ। ਹੁਣ ਦੇਖੋ ਇੱਧਰ, ਇੱਥੇ ਹੁਣ ਇਹ ਇੱਥੋਂ ਨੀਚੋਂ ਵੀ ਕਵਰ ਆ, ਬਟ ਆਪਾਂ ਜਿਹੜਾ ਆਪਾਂ ਪਹਿਲਾਂ ਹੁਣ ਨੀਚੇ ਕਵਰ ਹੋਈ ਜਾਂਦਾ ਨਾਲ ਨਾਲ, ਤਾਂ ਆਪਾਂ ਉਹਦੇ ਬਾਹਰਲੀ ਸਾਈਡ ਤੋਂ ਸੂਈ ਨੂੰ ਕੱਢਦੇ ਹੋਣਾ, ਠੀਕ ਹੈ। ਹੁਣ ਇੱਧਰੋਂ ਆਪਾਂ ਨਾਲ ਹੀ ਨੀਚੇ ਲੈ ਜਾਂਗੇ ਸੂਈ ਨੂੰ, ਇੱਧਰ ਦੇਖੋ ਇਸ ਤਰੀਕੇ ਨਾਲ ਲੈ ਗਏ। ਹੁਣ ਆਪਾਂ ਇਹਦੇ ਉੱਪਰ ਉੱਪਰੋਂ ਕਵਰ ਹੈ, ਤਾਂ ਫਿਰ ਇਹਨੂੰ ਆਪਾਂ ਹੁਣ ਕਿਸ ਤਰੀਕੇ ਨਾਲ ਕਰਾਂਗੇ? ਹੁਣ ਜਿਹੜਾ ਉੱਪਰੋਂ ਆਪਾਂ ਟਾਂਕਾ ਲਾਇਆ ਸੀ ਉਹਦੇ ਬਿਲਕੁਲ ਨਾਲ ਹੀ ਲਵਾਂਗੇ। ਦੇਖੋ ਇੱਧਰੋਂ ਜਿਹੜਾ ਪਹਿਲਾਂ ਇੱਧਰੋਂ ਕਵਰ ਹੈ ਉਹਦੇ ਬਾਹਰਲੀ ਸਾਈਡ ਤੋਂ ਆਪਾਂ ਨੇ ਸੂਈ ਨੂੰ ਕੱਢਣਾ, ਠੀਕ ਹੈ। ਇਹ ਥੋੜ੍ਹਾ ਜਿਹਾ ਆਪਣਾ ਉਰਾਂ ਨੂੰ ਆ ਗਿਆ ਸੀ, ਇਸ ਤਰੀਕੇ ਨਾਲ ਇੱਥੋਂ, ਠੀਕ ਹੈ, ਇੱਦਾਂ ਹੋ ਗਿਆ। ਹੁਣ ਇੱਧਰੋਂ ਵੀ ਦੇਖੋ, ਇੱਧਰੋਂ ਨੀਚੋਂ ਕਵਰ ਆ ਜਿਵੇਂ, ਅਤੇ ਇਹਦੀ ਥੋੜ੍ਹੀ ਜਿਹੀ ਬਾਹਰਲੀ ਸਾਈਡ ਹੈ ਜਿਵੇਂ, ਆਵੇ ਕਵਰ ਵਾਲੇ ਦੇ ਬਾਹਰੋਂ ਆਪਾਂ ਸੂਈ ਨੂੰ ਕੱਢਣਾ, ਠੀਕ ਹੈ। ਤਾਂ ਇਸ ਤਰੀਕੇ ਨਾਲ ਬਾਹਰੋਂ ਕੱਢ ਕੇ ਇੱਧਰੋਂ ਨੀਚੇ ਬਿਲਕੁਲ ਇਸ ਤਰੀਕੇ ਨਾਲ ਸੇਮ ਹੀ। ਇਹ ਥੋੜ੍ਹਾ ਜਿਹਾ ਜ਼ਿਆਦਾ ਸੰਘਣਾ ਬਣੇਗਾ, ਜਿਵੇਂ ਦੂਸਰੇ ਤਾਂ ਆਪਣੇ ਥੋੜ੍ਹਾ ਜਿਹਾ ਫਰਕ ਰਹਿ ਗਿਆ, ਥੋੜ੍ਹੇ ਜਿਹੇ ਵਿਰਲੇ ਆ, ਇਹ ਵਾਲਾ ਆਪਣਾ ਜ਼ਿਆਦਾ ਸੰਘਣਾ ਬਣੇਗਾ ਲੀਫ ਪੱਤੀ। ਬਸ ਇੱਦਾਂ ਹੀ ਇਹਨੂੰ ਕਰਦੇ ਜਾਣਾ, ਠੀਕ ਹੈ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਇਹਨੂੰ ਆਪਾਂ ਕੰਪਲੀਟ ਕਰਦੇ ਜਾਵਾਂਗੇ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਆਪਣੀ ਲੁੱਕ ਆ ਜਿਹੜੀ ਬਣ ਕੇ ਰੈਡੀ ਹੋਈ ਹੈ ਆਪਣੀ ਪੱਤੀ ਦੀ, ਠੀਕ ਹੈ। ਇੱਧਰੋਂ ਆਪਾਂ ਸਾਈਡ ਤੋਂ ਲਾਸਟ ਵਾਲਾ ਜਿਹੜਾ ਸੈਂਟਰ 'ਚ ਇੱਦਾਂ, ਠੀਕ ਹੈ, ਇਸ ਤਰੀਕੇ ਨਾਲ ਆਪਾਂ ਕਰਦੇ ਹਾਂ ਕਵਰ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣੀ ਜਿਹੜੀ ਲੀਫ ਬਣ ਕੇ ਰੈਡੀ ਹੋਈ ਹੈ।
ਠੀਕ ਹੈ, ਇਸ ਤਰੀਕੇ ਨਾਲ। ਅਤੇ ਹੁਣ ਆਪਾਂ ਬਣਾਵਾਂਗੇ ਫੋਰਥ ਲੀਫ, ਠੀਕ ਹੈ। ਉਸੇ ਤਰੀਕੇ ਨਾਲ ਹੀ ਹੈ, ਇਹਦੇ ਵਿੱਚ ਆਪਾਂ ਥ੍ਰੀ ਲਾਈਨਸ ਡਰੋ ਕੀਤੀਆਂ ਹੋਈਆਂ, ਤੁਸੀਂ ਦੇਖ ਸਕਦੇ ਹੋ ਜਿਵੇਂ। ਤਾਂ ਆਪਾਂ ਉੱਦਾਂ ਹੀ ਉੱਪਰੋਂ ਕੋਰਨਰ ਤੋਂ ਜਿਹੜਾ ਹੈਗਾ ਸੂਈ ਨੂੰ ਕੱਢ ਰੱਖਿਆ, ਠੀਕ ਹੈ। ਤਾਂ ਸ਼ੁਰੂ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਜਿਹੜੀਆਂ ਆਪਣੀਆਂ ਸੈਂ ਵਿਚਾਲੇ ਦੇ ਆਪਾਂ ਪੱਤੀ ਦੇ ਤਿੰਨ ਲਾਈਨਾਂ ਜਿਹੜੀਆਂ ਡਰੋ ਕੀਤੀਆਂ ਹੋਈਆਂ, ਠੀਕ ਹੈ। ਤਾਂ ਉੱਪਰੋਂ ਆਪਾਂ ਸੂਈ ਨੂੰ ਕੱਢ ਰੱਖਿਆ, ਤਾਂ ਆਪਾਂ ਜਿਹੜੀ ਸੈਂਟਰ ਵਾਲੀ ਹੈ ਉਹਦੇ ਆਪਾਂ ਇੱਦਾਂ ਸੂਈ ਨੀਚੇ ਲੈ ਜਾਵਾਂਗੇ ਸੈਂਟਰ ਵਾਲੀ ਲਾਈਨ ਤੋਂ, ਠੀਕ ਹੈ। ਸੈਂਟਰ ਹੋ ਗਿਆ, ਠੀਕ ਹੈ, ਨੀਚੇ ਲੈ ਗਏ। ਹੁਣ ਉੱਧਰੋਂ ਆਪਾਂ ਉੱਪਰੋਂ ਕੱਢ ਲਾਂਗੇ, ਠੀਕ ਹੈ ਜੀ। ਬਿਲਕੁਲ ਕੋਰਨਰ ਤੋਂ ਨਾਲੋਂ ਹੀ, ਪਹਿਲੀ ਜੋ ਆਪਾਂ ਪਹਿਲਾ ਟਾਂਕਾ ਲਿਆ ਉਹਦੇ ਬਿਲਕੁਲ ਨਾਲ ਹੀ ਸੂਈ ਨੂੰ ਕੱਢਣਾ, ਠੀਕ ਹੈ। ਸੂਈ ਨੂੰ ਕੱਢ ਕੇ ਫਿਰ ਆਪਾਂ ਥੋੜ੍ਹਾ ਜਿਹਾ ਕ੍ਰੋਸ, ਹੁਣ ਤਿੰਨ ਲਾਈਨਾਂ ਸੀ, ਠੀਕ ਹੈ। ਇੱਧਰੋਂ ਆਪਾਂ ਜਿਹੜੀ ਆਪਣੇ ਸੱਜੇ ਹੱਥ ਵਾਲੀ ਲਾਈਨ ਹੈ, ਠੀਕ ਹੈ, ਵਿਚਾਲੇ ਵਾਲੇ ਦੇ ਤਾਂ ਆਪਾਂ ਪਹਿਲਾਂ ਕੱਢ ਲਿਆ, ਹੁਣ ਜਿਹੜੀ ਇੱਧਰੋਂ ਸੱਜੇ ਹੱਥ ਵਾਲੀ ਹੈ, ਠੀਕ ਹੈ, ਤਾਂ ਇਹਦੇ ਆਪਾਂ ਨੀਚੇ ਲੈ ਜਾਣਾ ਇਸ ਤਰੀਕੇ ਨਾਲ, ਵਿਚਾਲੇ ਵਾਲੇ ਤੋਂ ਥੋੜ੍ਹਾ ਜਿਹਾ ਨੀਚੇ ਕਰਕੇ। ਤਾਂ ਹੁਣ ਇੱਧਰੋਂ ਜਿਹੜਾ ਹੈਗਾ ਇੱਧਰੋਂ ਆਪਾਂ ਉੱਪਰੋਂ ਕੱਢ ਲਾਂਗੇ। ਹੁਣ ਦੂਸਰੀ ਥਰਡ ਵਾਲੀ ਲਾਈਨ ਰਹਿ ਗਈ। ਹੁਣ ਇੱਧਰ ਆਪਾਂ ਫਸਟ ਕਾਊਂਟ ਕਰਦੇ ਹਾਂ, ਫਸਟ ਵਾਲੀ 'ਤੇ ਨੀਚੇ ਲੈ ਗਏ, ਸੈਕਿੰਡ ਵਾਲੀ ਛੱਡ ਕੇ ਥਰਡ ਵਾਲੀ ਤੋਂ ਉੱਪਰੋਂ ਆਪਾਂ ਕੱਢ ਲੈਣਾ, ਠੀਕ ਹੈ। ਫਿਰ ਉਹਨੂੰ ਤਿਰਛਾ ਲੈ ਕੇ ਜਾਣਾ ਤੇ ਉੱਪਰ, ਠੀਕ ਹੈ, ਉੱਪਰੋਂ ਇਸ ਤਰੀਕੇ ਨਾਲ, ਠੀਕ ਹੈ। ਦੇਖੋ ਇੱਧਰੋਂ ਆਪਾਂ ਪਹਿਲਾਂ ਨੀਚੇ ਲੈ ਜਾਵਾਂਗੇ ਇੱਥੇ ਨਾਲ ਹੀ ਬਿਲਕੁਲ ਇੱਦਾਂ, ਫਿਰ ਦੂਸਰੀ ਸਾਈਡ ਤੋਂ ਆਪਾਂ ਖੱਬੇ ਵਾਲੇ ਪਾਸਿਓਂ ਆਪਣੇ ਇੱਧਰੋਂ ਸੂਈ ਨੂੰ ਕੱਢ ਲਾਂਗੇ, ਠੀਕ ਹੈ। ਇੱਧਰੋਂ ਕੱਢ ਲਈ। ਫਿਰ ਆਪਾਂ ਹੁਣ ਜਿਹੜੀ ਆਪਾਂ ਵਿੱਚ ਤਿੰਨ ਲਾਈਨਾਂ ਡਰੋ ਕੀਤੀਆਂ ਉਹ 'ਚੋਂ ਫਸਟ ਵਾਲੀ ਉਹਦੇ 'ਤੇ ਆ ਜਾਵਾਂਗੇ, ਠੀਕ ਹੈ, ਪਹਿਲਾਂ ਵਾਲੀ ਦੇ ਬਿਲਕੁਲ ਨੀਚੇ ਇੱਥੋਂ, ਠੀਕ ਹੈ। ਅਤੇ ਉਹ ਜਿਹੜੀ ਆਪਣੀ ਥਰਡ ਵਾਲੀ ਹੈ, ਸੈਕਿੰਡ ਵਾਲੀ ਨੂੰ ਛੱਡ ਕੇ ਥਰਡ ਵਾਲੀ ਦੇ ਨਾਲੋਂ ਆਪਾਂ ਇਸ ਤਰੀਕੇ ਨਾਲ ਸੂਈ ਨੂੰ ਕੱਢ ਲਾਂਗੇ, ਠੀਕ ਹੈ। Then ਇੱਧਰੋਂ, ਠੀਕ ਹੈ, ਉੱਪਰੋਂ ਫਿਰ ਚੱਲ ਗਿਆ, ਤਿਰਛਾ ਕਰਕੇ ਜਾਣਾ ਆਪਾਂ, ਠੀਕ ਹੈ। ਜਿੱਧਰੋਂ ਆਪਾਂ ਸੂਈ ਪਹਿਲਾਂ ਕੱਢੀ ਹੈ ਤੇ ਦੂਸਰੀ ਸਾਈਡ 'ਤੇ ਆਪਾਂ ਨੀਚੇ ਲੈ ਕੇ ਜਾਣੀ ਹੈ, ਠੀਕ ਹੈ। ਹੁਣ ਇਹਨੂੰ ਇੱਥੇ ਨੀਚੇ ਇੱਧਰੋਂ ਫਸਟ ਤੋਂ ਥਰਡ, ਠੀਕ ਹੈ, ਇੱਦਾਂ। ਹੁਣ ਉੱਧਰੋਂ ਉੱਪਰੋਂ ਸੱਜੇ ਵਾਲੇ ਪਾਸਿਓਂ ਖੱਬੇ ਵਾਲੇ ਪਾਸੇ, ਠੀਕ ਹੈ, ਇਸ ਤਰੀਕੇ ਨਾਲ ਇਹਨੂੰ ਵੀ ਆਪਾਂ ਰਿਪੀਟ ਕਰਦੇ ਜਾਣਾ ਇੱਧਰੋਂ ਇਸ ਤਰੀਕੇ ਨਾਲ। ਇੱਧਰੋਂ ਸਾਹਮਣੇ ਸੂਈ ਕੱਢ ਲਈ ਬਿਲਕੁਲ, ਠੀਕ ਹੈ। ਜਿੰਨਾ ਤੁਸੀਂ ਨਾਲ ਨਾਲ ਕੱਢੋਗੇ ਉਨੀ ਵਧੀਆ ਸੋਹਣੀ ਫਿਨਿਸ਼ਿੰਗ ਆਉਂਦੀ ਹੈ ਇਸ ਤਰੀਕੇ ਨਾਲ, ਠੀਕ ਹੈ। ਇਹਨੂੰ ਆਪਾਂ ਕੰਪਲੀਟ ਕਰ ਲੈਂਦੇ ਹਾਂ।
ਇਸ ਤਰੀਕੇ ਨਾਲ ਬਸ ਆਪਾਂ ਜਲਦੀ ਜਲਦੀ ਇਹਨੂੰ ਕੰਪਲੀਟ ਕਰ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਜਿਵੇਂ ਆਪਣਾ ਇੱਕ ਜਗ੍ਹਾ 'ਤੇ ਗੈਪ ਰਹਿ ਗਿਆ ਵਿੱਚ, ਤਾਂ ਉਹ ਔਡ ਜਿਹਾ ਲੱਗ ਰਿਹਾ ਹੈ ਨਾ। ਤਾਂ ਤੁਸੀਂ ਇਸ ਤਰੀਕੇ ਨਾਲ ਨਹੀਂ ਗੈਪ ਛੱਡਣਾ, ਠੀਕ ਹੈ। ਇਹ ਆਪਾਂ ਥੋੜ੍ਹਾ ਜਿਹਾ ਜਲਦੀ 'ਚ ਬਣਾਈ ਹੈ ਪੱਤੀ, ਤਾਂ ਕਰਕੇ ਥੋੜ੍ਹਾ ਜਿਹਾ ਰਹਿ ਗਿਆ, ਬਟ ਆਪਾਂ ਇਹਨੂੰ ਬਿਲਕੁਲ ਵਧੀਆ ਫਿਨਿਸ਼ਿੰਗ ਦੇਣੀ ਹੈ, ਨਾਲ ਨਾਲ ਹੀ ਆਪਾਂ ਨੇ ਸੂਈ ਨੂੰ ਕੱਢਣਾ। ਤਾਂ ਇਸ ਤਰੀਕੇ ਨਾਲ ਆਪਾਂ ਇਹਨੂੰ ਕੰਪਲੀਟ ਕਰ ਲੈਣਾ। ਤੁਸੀਂ ਦੇਖ ਸਕਦੇ ਹੋ ਇੱਕ ਸਾਈਡ 'ਤੇ ਥੋੜ੍ਹੀ ਜਿਹੀ ਆਪਣਾ ਗੈਪ ਰਹਿ ਗਿਆ ਇੱਕ ਦੋ ਜਗ੍ਹਾ 'ਤੇ, ਬਟ ਦੂਸਰੀ ਸਾਈਡ ਆਪਣੀ ਜਿਹੜੀ ਫਿਨਿਸ਼ਿੰਗ ਬਹੁਤ ਵਧੀਆ ਆਈ ਹੈ। ਤਾਂ ਇੱਧਰੋਂ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਇਸ ਤਰੀਕੇ ਨਾਲ ਬਣਾਉਣਾ ਤੁਸੀਂ, ਦੂਸਰੀ ਸਾਈਡ ਵਾਂਗੂ ਨਹੀਂ, ਠੀਕ ਹੈ। ਤਾਂ ਇਹ ਆਪਣੀ ਅੱਜ ਦੀ ਵੀਡੀਓ ਸੀਗੀ, ਚਾਰ ਪੱਤੀਆਂ ਬਣਾਈਆਂ। I hope ਤੁਹਾਨੂੰ ਪਸੰਦ ਆਈ ਹੋਊਗੀ ਵੀਡੀਓ, ਠੀਕ ਹੈ। ਲਾਈਕ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ ਆਪਣੇ ਚੈਨਲ ਨੂੰ ਜੇਕਰ ਤੁਸੀਂ ਨਵੇਂ ਹੋ, ਤਾਂ ਵੀਡੀਓਜ਼ ਨੂੰ ਕਮੈਂਟ ਜ਼ਰੂਰ ਕਰਿਓ। ਬਾਏ ਬਾਏ, ਮਿਲਦੇ।